ਗੌੜੀ ਗੁਆਰੇ ਰੀ ਮਹੱਲਾ ਪੰਜਵਾ। ਸਤਿਗੁਰ ਦਰਸ਼ਨ ਅਗਨ ਨਿਵਾਰੀ।
ਇਹ ਗੁਰਸਿੱਖੋ, ਸਤਿਗੁਰੂ ਸਾਹਿਬ ਦੇ ਇਹੋ ਜਿਹੇ ਦਰਸ਼ਨ ਹੈ, ਜਿਨ੍ਹਾਂ ਨੂੰ ਦਰਸ਼ਨ ਕੀਤੇ ਉਹਨਾਂ ਦੀਆਂ ਅੱਗਾਂ ਵੀ ਨਿਵਰਤ ਹੋ ਗਈਆਂ। ਅੱਗ ਨਹੀਂ ਉਹਨਾਂ ਨੂੰ ਸਾੜ ਸਕਦੀ। ਦਰਸ਼ਨ ਕਰਨ ਵਾਲਿਆਂ ਨੂੰ ਸੱਚੇ ਪਾਤਸ਼ਾਹ ਦੀ ਕਿਰਪਾ ਕਰਕੇ, ਜਿਵੇਂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਜਿਸ ਵਕਤ ਅਚਲ ਬਟਾਲੇ ਚਰਚਾ ਕਰ ਰਹੇ ਸੀ, ਇੱਕ ਕਾਰੀਗਰ ਸਿੱਖ ਦਾ ਜਿਹਦਾ ਨਾਮ ਸੰਗਤੀਆ ਨਾਮ ਰੱਖਿਆ ਸੀ, ਮਹਾਰਾਜ ਚਰਨਾਂ 'ਚ ਆਇਆ। ਜਿਸ ਵੇਲੇ ਚਰਨਾਂ 'ਚ ਆਇਆ ਤੇ ਮਹਾਰਾਜ ਕਹਿਣ ਲੱਗੇ, ਹੇ ਬਾਲਕ, ਤੂੰ ਬਚਨ ਮੰਨ ਸਾਡਾ। ਸਤਿਗੁਰੂ ਨੇ ਆਗਿਆ ਕੀਤੀ, ਅੱਗ ਮਚਾ ਕੇ ਵਿੱਚ ਬਹਿ ਗਿਆ। ਜਿਸ ਵੇਲੇ ਵਿੱਚ ਬਹਿ ਗਿਆ, ਇੱਕ ਰੋਮ ਨਾ ਸੜਿਆ। ਬੱਚਾ ਬੈਠਾ ਰਿਹਾ ਇੱਕ ਪਹਿਰ, ਅੱਗ ਸਾਰੀ ਠੰਡੀ ਹੋ ਗਈ ਮੱਚ ਕੇ। ਮਹਾਰਾਜ ਸਾਹਿਬ ਕਹਿੰਦੇ, ਆਪ ਹੀ ਨਿਕਲਿਆ, ਤੇਰੀ ਸੇਵਾ ਸਫਲੀ ਹੋ ਗਈ ਹੈ। ਦੇਖ ਤੇਰੇ ਤਾਂ ਹੀ ਮਹਾਰਾਜ ਦੇ ਨਾਮ ਨੇ ਅੱਗ ਨੂੰ ਸਾੜ ਨਹੀਂ ਸਕੀ ਤੈਨੂੰ। ਅਸੀਂ ਤੇਰੇ ਤੇ ਖੁਸ਼ ਹਾਂ, ਮੰਗ ਲੈ ਜੋ ਕੁਝ ਮੰਗਣਾ। ਇਹਨ ਕਿਹਾ, ਸੱਚੇ ਪਾਤਸ਼ਾਹ ਜੀ, ਆਹ ਜਿਹੜੇ ਸਿੱਧ ਹੈ, ਇਹਨਾਂ ਤੁਸੀਂ ਸਾਰੀ ਕਰਾਮਾਤ ਖੋਹ ਲਈ ਹੈ, ਇਹਨਾਂ ਨੂੰ ਦੇ ਦਿਓ। ਸੱਚੇ ਪਾਤਸ਼ਾਹ ਕਿਰਪਾ ਕਰੋ। ਤੁਸੀਂ ਸਮੁੰਦਰ ਵਿੱਚ ਚਾਹੇ ਬੂੰਦ ਪੈਗੀ ਤਾਂ ਵੀ ਵਾਲਾ ਨਹੀਂ ਸਮੁੰਦਰ ਬਣਦਾ, ਜੇ ਇੱਕ ਬੂੰਦ ਨਾ ਪਈ ਤਾਂ ਘਰ ਦਾ ਨਹੀਂ ਸਮੁੰਦਰ। ਤੁਸੀਂ ਤਾਂ ਕਰਾਮਾਤ ਦੇ ਸਮੁੰਦਰ ਹੋ। ਜੇ ਸਿੱਧਾਂ ਦੀ ਤੁਸੀਂ ਸ਼ਕਤੀ ਆਪ ਖੋਹ ਲਈ ਤਾਂ ਤੁਸੀਂ ਵੱਡੇ ਨਹੀਂ ਬਣਦੇ, ਜੇ ਇਹਨਾਂ ਦੀ ਦੇ ਦਿਓਗੇ ਤਾਂ ਮਹਾਰਾਜ ਘਰ ਨਹੀਂ ਚੱਲੇ। ਅਜੀਤਾ ਵੀ ਮਹਾਰਾਜ ਜਿਵੇਂ ਚੋਰ ਦੀ ਮਾਂ ਮੂੰਹ ਡਿੰਗਾ ਜਿਹਾ ਕਰਕੇ ਬੈਠੀ ਹੁੰਦੀ ਹੈ, ਐ ਸੁਸਤ ਹੋਇਆ ਬੈਠਾ, ਇਹਨੂੰ ਵੀ ਕਿਰਪਾ ਕਰੋ ਸੱਚੇ ਪਾਤਸ਼ਾਹ ਜੀ, ਕਰਾਮਾਤ ਇਹਨੂੰ ਵੀ ਦੇ ਦਿਓ ਤੇ ਕਿਰਪਾ ਕਰੋ। ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਕਹਿਣ ਲੱਗੇ, ਭਾਈ ਇਹ ਦੁਨੀਆ ਨੂੰ ਪਖੰਡ ਕਰਕੇ ਵਿਖਾਉਂਦੇ ਆ, ਇਹਨਾਂ ਨੂੰ ਦੇਣੀ ਨਹੀਂ ਚਾਹੀਦੀ। ਚੰਗਾ ਤੈਨੂੰ ਅਸੀਂ ਬਚਨ ਕੀਤਾ ਜੋ ਮੰਗੇਗਾ ਦਿਆਂਗੇ, ਸਾਡਾ ਬਚਨ ਮੰਨ ਕੇ ਅੱਗ 'ਚ ਬੈਠਾ, ਅੱਗ ਨੇ ਤੈਨੂੰ ਸਾੜਿਆ ਨਹੀਂ ਹੈ। ਇਸ ਪ੍ਰਕਾਰ ਸਤਿਗੁਰੂ ਜੀ ਦਾ ਬਚਨ ਸੁਣ ਕਰਕੇ ਫਿਰ ਹੁਣ ਅਸੀਂ ਦੇ ਦਿੰਦੇ ਹਾਂ। ਚੰਗਾ ਮਹਾਰਾਜ ਕਹਿੰਦੇ, ਸਿੱਧਾਂ ਜਿਹੜੀ ਸ਼ਕਤੀ ਸਿੱਧਾਂ ਦੀ ਉਵੇਂ ਹੋ ਜੇ। ਗੋਰਖਨਾਥ ਵਰਗੇ ਤੇ ਅਜਿੱਤੇ ਵਰਗੇ ਬੜੇ ਖੁਸ਼ ਹੋਏ, ਕਹਿੰਦੇ ਧੰਨ ਇਹ ਬਾਲਕ ਹੈ ਜਿਨ ਗੁਰੂ ਸਾਹਿਬ ਤੋਂ ਸਾਨੂੰ ਬਖਸ਼ਾ ਕੇ ਮੁੜ ਕੇ ਚੀਜ਼ਾਂ ਦੇ ਦਿੱਤੀਆਂ। ਇਸ ਪ੍ਰਕਾਰ ਸਾਹਿਬ ਸੰਗਤ ਜੀ, ਸਤਿਗੁਰੂ ਮਹਾਰਾਜ ਸਾਹਿਬ ਐਸੇ ਹੈ।
ਸਤਿਗੁਰ ਦਰਸ਼ਨ ਅਗਨ ਨਿਵਾਰੀ।
ਸਤਿਗੁਰੂ ਸਾਹਿਬ ਦੇ ਦਰਸ਼ਨ ਕਰਕੇ ਅੱਗਾਂ ਵੀ ਸਾਰੀਆਂ ਨਿਵਰਤ ਹੋ ਜਾਂਦੀਆਂ। ਤ੍ਰਿਸ਼ਨਾ ਦੀ ਅੱਗ ਵੀ ਗੁਰੂ ਸਾਹਿਬ ਦੇ ਦਰਸ਼ਨ ਨਿਬੇੜ ਦਿੱਤੀ। ਮਾਇਆ ਦੇ ਮੋਹ ਦੀ, ਕਾਲ ਦੀ, ਕਾਮ ਕ੍ਰੋਧ ਆਦਿਕਾਂ ਦੀਆਂ ਈਰਖਾ ਦੀਆਂ ਅੱਗਾਂ ਸਾਰੀਆਂ ਗੁਰੂ ਸਾਹਿਬ ਦੇ ਦਰਸ਼ਨ ਕਰਕੇ ਨਿਵਰਤ ਹੋ ਗਈਆਂ। ਮਾਤਾ ਦੇ ਗਰਭ ਦੇ ਅੱਗ ਤੋਂ ਵੀ ਬਚ ਗਏ।
ਸਤਿਗੁਰ ਭੇਟਤ ਹਉਮੈ ਮਾਰੀ।
ਸਤਿਗੁਰਾਂ ਨਾਲ ਮਿਲਣੇ ਕਰਕੇ ਜਿਹੜੀ ਦੇਹ ਦੀ ਹੰਗਤਾ ਸੀ ਉਹ ਵੀ ਸੱਚੇ ਪਾਤਸ਼ਾਹ ਨੇ ਮਾਰਤੀ, ਮੇਟ ਦਿੱਤੀ।
ਸਤਿਗੁਰ ਸੰਗ ਨਾਹੀ ਮਨ ਡੋਲੈ।
ਸਤਿਗੁਰਾਂ ਦੀ ਸੰਗਤ ਕਰਨ ਵਾਲਿਆਂ ਦਾ ਮਨ ਨਹੀਂ ਡੋਲਦਾ ਫਿਰਦਾ, ਭਟਕਦਾ ਨਹੀਂ ਪਦਾਰਥਾਂ ਨੂੰ ਵੇਖ ਵੇਖ ਕੇ। ਜਿਵੇਂ ਮਨ ਸਾਡੇ ਡੋਲਦੇ ਚੰਗੇ ਪਦਾਰਥ ਵੇਖ ਕੇ, ਐਂ ਭਟਕਦਾ ਨਹੀਂ ਗੁਰਮੁਖਾਂ ਦਾ ਮਨ ਜੋ ਸਤਿਗੁਰਾਂ ਦੀ ਸੰਗਤ ਕਰਨ ਵਾਲੇ ਪੁਰਖ
ਅੰਮ੍ਰਿਤ ਬਾਣੀ ਗੁਰਮੁਖ ਬੋਲੇ,
ਜਿਹੜੇ ਗੁਰਮੁਖ ਅੰਮ੍ਰਿਤ ਬਾਣੀ ਨੂੰ ਗੁਰਾਂ ਦੇ ਮੁਖ ਦੁਆਰਾ ਉਚਾਰੀ ਹੋਈ ਨੂੰ ਬੋਲਦੇ ਹੈ, ਉਹਨਾਂ ਦਾ ਮਨ ਫਿਰ ਭਟਕਦਾ ਨਹੀਂ ਹੈ। ਅਮਰ ਕਰਨ ਵਾਲੀ ਅੰਮ੍ਰਿਤ ਰੂਪ ਬਾਣੀ ਅੰਮ੍ਰਿਤ ਬਣਾਉਣ ਵਾਲੀ ਹੈ। ਗੁਰਮੁਖ ਹਰ ਵਕਤ ਅੰਮ੍ਰਿਤ ਰੂਪ ਬਾਣੀ ਨੂੰ ਬੋਲਦੇ ਹਨ।
ਸਭ ਜਗ ਸਾਚਾ ਜਾ ਸੱਚ ਮਹਿ ਰਾਤੇ।
ਫੇਰ ਸਾਧ ਸੰਗਤ ਜੀ, ਸਾਰਾ ਜਗਤ ਹੀ ਸੱਚਾ ਪ੍ਰਤੀਤ ਹੋਣ ਲੱਗ ਜਾਂਦਾ ਉਹਨਾਂ ਨੂੰ। ਜਦੋਂ ਸੱਚ ਵਿੱਚ ਮਨ ਰੰਗੇ ਜਾਂਦੇ ਹੈ, ਸਾਰਿਆਂ 'ਚ ਸੱਚਾ ਪਰਮੇਸ਼ਰ ਆਪ ਪ੍ਰਗਟ ਹੋ ਜਾਂਦਾ ਹੈ। ਜਿਵੇਂ ਪਾਰਸ ਦੀ ਵੱਟੀ ਛੋਣੇ ਕਰਕੇ ਸਾਰੀਆਂ ਅੱਠ ਧਾਤਾਂ ਸੋਨੇ ਹੀ ਦਿਸਣ ਲੱਗ ਜਾਂਦੀਆਂ, ਐ ਜਦੋਂ ਸੱਚੇ ਨਾਮ 'ਚ ਮਨ ਰੰਗਿਆ ਜਾਂਦਾ ਹੈ, ਸਾਰੇ 'ਚ ਸੱਚਾ ਅਕਾਲ ਪੁਰਖ ਹੀ ਪ੍ਰਗਟ ਹੋਇਆ ਆਉਂਦਾ ਹੈ।
ਸੀਤਲ ਸਾਂਤ ਗੁਰ ਤੇ ਪ੍ਰਭ ਜਾਤੇ,
ਸੀਤਲ ਰੂਪ ਜੋ ਸਤਿਗੁਰੂ ਹੈ, ਉਹਨਾਂ ਦੁਆਰਾ ਨਾਮ ਦੁਆਰਾ ਸ਼ਾਂਤ ਹੋ ਗਿਆ ਜਦੋਂ ਚਿੱਤ, ਮਨ ਕਰਕੇ ਵੀ ਸੀਤਲ ਹੋ ਗਏ, ਬਾਣੀ ਕਰਕੇ ਵੀ ਸੀਤਲ ਹੋ ਗਏ ਅਤੇ ਸਰੀਰ ਕਰਕੇ ਵੀ ਸੀਤਲ ਹੋ ਗਏ, ਉਸ ਪ੍ਰਭੂ ਦੇ ਤਾਂ ਹੀ ਸੀਤਲ।
ਸੀਤਲ ਸਾਂਤ ਗੁਰ ਤੇ ਪ੍ਰਭ ਜਾਤੇ।
ਸਤਿਗੁਰਾਂ ਦੁਆਰਾ ਪ੍ਰਭੂ ਨੂੰ ਜਾਣ ਕਰਕੇ ਸੀਤਲ ਹੋ ਗਏ। ਸੀਤਲ ਰੂਪ ਪ੍ਰਭੂ ਨੂੰ ਜਾਣ ਕਰਕੇ ਸਤਿਗੁਰਾਂ ਦੁਆਰਾ ਸ਼ਾਂਤ ਨੂੰ ਪ੍ਰਾਪਤ ਹੋ ਗਏ ਵਾਹਿਗੁਰੂ ਨੂੰ ਜਾਣ ਕੇ।
ਰਹਾਉ। ਸੰਤ ਪ੍ਰਸਾਦ ਜਪੈ ਹਰ ਨਾਉ,
ਸੰਤਾਂ ਦੀ ਜਿਨ੍ਹਾਂ ਤੇ ਕਿਰਪਾ ਹੁੰਦੀ, ਉਹ ਪਰਮੇਸ਼ਰ ਦਾ ਨਾਮ ਭਾਈ ਜਪਦੇ ਹਨ।
ਸੰਤ ਪ੍ਰਸਾਦ ਹਰ ਕੀਰਤਨ ਗਾਉ।
ਸੰਤਾਂ ਮਹਾਂਪੁਰਖਾਂ ਦੀ ਕਿਰਪਾ ਕਰਕੇ ਵਾਹਿਗੁਰੂ ਦਾ ਕੀਰਤਨ ਹਰੀ ਦਾ ਗਾਇਆ ਜਾਂਦਾ ਹੈ।
ਸੰਤ ਪ੍ਰਸਾਦ ਸਗਲ ਦੁਖ ਮਿਟੇ,
ਸਾਧ ਸੰਗਤ ਦੀ ਕਿਰਪਾ ਕਰਕੇ ਸਾਰੇ ਜੰਮਣ ਮਰਨ ਦੇ ਦੁੱਖ ਭਾਈ ਮਿਟਦੇ ਹਨ, ਜਿੰਨਿਆਂ ਦੇ ਮਿਟੇ ਆ ਪਿੱਛੇ।
ਸੰਤ ਪ੍ਰਸਾਦ ਬੰਧਨ ਤੇ ਛੁੱਟੇ।
ਸੰਤਾਂ ਦੀ ਕਿਰਪਾ ਕਰਕੇ ਕਰਤਾ ਭੁਗਤਾ ਦੇ ਬੰਧਨਾਂ ਤੋਂ ਜੀਵ ਛੁੱਟੇ ਐ।
ਸੰਤ ਕਿਰਪਾ ਤੇ ਮਿਟੇ ਮੋਹ ਭਰਮ,
ਸੰਤਾਂ ਦੀ ਕਿਰਪਾ ਕਰਕੇ ਸਾਡੇ ਵੀ ਭਰਮ ਆਦਿਕ ਮਿਟੇ ਐ, ਮੋਹ ਤੇ ਭਰਮ ਆਦਿਕ ਸਾਰੇ ਮਿਟ ਗਏ।
ਸਾਧ ਰੇਣ ਮੱਜਨ ਸਭ ਧਰਮ।
ਸਾਧ ਸੰਗਤ ਦੀ ਧੂੜ ਕਰਕੇ ਸਾਰੇ ਉਹ ਧਰਮ ਪੁੰਨ ਕਰ ਲਏ, ਦਾਨ ਕਰ ਲਏ, ਸਾਰੇ ਪੁਰਬਾਂ ਦੇ ਇਸ਼ਨਾਨ ਕਰ ਲਏ, ਜਿਹਨੂੰ ਸਾਧ ਸੰਗਤ ਦੀ ਧੂੜ ਪ੍ਰਾਪਤ ਹੋਈ ਸਰਧਾ ਨਾਲ।
ਸਾਧ ਕਿਰਪਾਲ ਦਇਆਲ ਗੋਬਿੰਦ,
ਜਿਨ੍ਹਾਂ ਤੇ ਸੰਤ ਮਹਾਤਮਾ ਕਿਰਪਾਲੂ ਹੁੰਦੇ ਐ, ਉਹਨਾਂ ਤੇ ਵਾਹਿਗੁਰੂ ਵੀ ਦਿਆਲੂ ਹੋ ਜਾਂਦਾ ਹੈ।
ਸਾਧਾ ਮਹਿ ਇਹ ਹਮਰੀ ਜਿੰਦ।
ਸੰਤਾਂ ਮਹਾਂਪੁਰਖਾਂ 'ਚ ਸਾਡੀ ਜਿੰਦ ਜਾਨ ਹੈ, ਆਪਣੀ ਜ਼ਿੰਦਗੀ ਸਾਧ ਸੰਗਤ ਜੀ ਅਸੀਂ ਅਰਪਣਾ ਕੀਤੀ ਹੈ।
ਕਿਰਪਾ ਨਿਧ ਕਿਰਪਾਲ ਧਿਆਵੋ,
ਹੇ ਕਿਰਪਾ ਦੇ ਸਮੁੰਦਰ ਪਰਮੇਸ਼ਰ, ਪਿੱਛੇ ਵੀ ਤੂੰ ਕਿਰਪਾ ਦਾ ਸਮੁੰਦਰ ਸੀ, ਹੁਣ ਵੀ ਕਿਰਪਾ ਦਾ ਘਰ ਹੈ, ਆਪ ਨੂੰ ਧਿਆਉਣਾ ਕਰੀਏ।
ਸਾਧ ਸੰਗ ਤਾਂ ਬੈਠਣ ਪਾਉ।
ਤਾਂ ਤੇਰੀਆਂ ਸਾਧ ਸੰਗਤਾਂ 'ਚ ਬੈਠਣਾ ਪਾਵਾਂਗੇ। ਜੇ ਤੈਨੂੰ ਧਿਆਈਏ ਬਿਨਾਂ ਗੁਰੂ ਸਾਹਿਬ ਤੋਂ ਜੋ ਨਾਮ ਨਹੀਂ ਧਿਆਉਂਦੇ ਉਹਨੂੰ ਸੰਤ ਹਸਾਸ ਨਹੀਂ ਦਿੰਦੇ। ਸੋ ਹੇ ਮਹਾਰਾਜ, ਆਪ ਕਿਰਪਾ ਕਰਕੇ ਆਪਦੇ ਨਾਮ ਨੂੰ ਧਿਆਉਣ ਤੇ ਲਾਓ, ਤਾਂਹੀਓ ਸਾਧੂਆਂ ਦੀ ਸੰਗਤ 'ਚ ਸਾਧ ਸੰਗ ਤਾਂ ਬੈਠਣ ਪਾਓ, ਤਾਂ ਸਾਧੂਆਂ ਦੀ ਸੰਗਤ 'ਚ ਬੈਠਣਾ ਪਾਈਏ। ਉਹਨਾਂ ਦੇ ਤਿੰਨ ਜੈਸੀ ਥੀਰ ਹਾਂ ਜਪ ਜਪ ਰੋਵੇ ਮੁਰਾਰ, ਆਪ ਨਾਮ ਨੂੰ ਜਪ ਕੇ ਉਹਨਾਂ ਵਰਗੇ ਗੁਣਾਂ ਵਾਲੇ ਬਣ ਜਾਈਏ। ਤੇ ਜੇ ਮਹਾਰਾਜ ਨਾਮ ਨਾ ਜਪੀਏ ਤਾਂ ਸੰਗਤ 'ਚ ਬਿਨ ਗੁਰ ਸੰਗਤ ਨਾ ਸੰਗ ਦੇ, ਸਤਿਗੁਰਾਂ ਦੇ ਉਪਦੇਸ਼ ਤੋਂ ਬਿਨਾਂ ਸੰਤ ਸਾਥ ਨਹੀਂ ਦਿੰਦਾ, ਉਹਨੂੰ ਸਾਖਤ ਜਾਣ ਕੇ ਛੱਡ ਦਿੰਦੇ ਆ, ਮਹਾਤਮਾ ਨਹੀਂ ਨਾਲ ਲਾਉਂਦੇ। ਇਸ ਕਰਕੇ ਸਾਧ ਸੰਗਤ ਦੇ ਵਿੱਚ ਤਾਂ ਬੈਠਣਾ, ਇੱਜ਼ਤ ਹੋਣਾ, ਸਰੂਪ ਦੇ ਵਿੱਚ ਰੂਪੀ ਤਖਤ ਤੇ ਤਾਂ ਪਾਵਾਂਗੇ। ਸੰਗ ਤਾਂ ਬੈਠਣ ਪਾਵੋ ਹੀ ਪਾਠ ਕਰਨਾ, ਸੰਗਤਾਂ ਨਹੀਂ ਕਰਨਾ।
ਮੋਹਿ ਨਿਰਗੁਣ ਕੋ ਪ੍ਰਭ ਕੀਨੀ ਦਇਆ।
ਅਸੀਂ ਸੀ ਗੁਣਾਂ ਤੋਂ ਰਹਿਤ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਸਾਡੇ ਤੇ ਦਿਆਲਤਾ ਕੀਤੀ ਹੈ।
ਸਾਧ ਸੰਗ ਨਾਨਕ ਨਾਮ ਲਿਆ।
ਸਤਿਗੁਰੂ ਜੀ ਕਹਿੰਦੇ ਨੇ ਸਾਧ ਸੰਗਤ ਦੇ ਵਿੱਚ ਮਿਲ ਕਰਕੇ ਨਾਨਕ ਜੋ ਪਰਮੇਸ਼ਰ ਹੈ ਅਨਕਤਾ ਤੋਂ ਰਹਿਤ, ਉਸਦੇ ਪਵਿੱਤਰ ਨਾਮ ਨੂੰ ਲੈਣਾ ਕੀਤਾ ਹੈ।
ਮੋਹਿ ਨਿਰਗੁਣ ਕੋ ਪ੍ਰਭ ਕੀਨੀ ਦਇਆ। ਸਾਧ ਸੰਗ ਨਾਨਕ ਨਾਮ ਲਿਆ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ, ਕਾਰੀਗਰ ਸਿੰਘ ਆਏ ਆ ਸੇਵਾ ਕਰਨ ਵਾਸਤੇ ਲੱਕੜਾਂ ਦੇ ਪਾੜਨ ਦੀ। ਜਥੇ ਦੇ ਸਿੰਘ ਜਿੰਨੇ ਨਰੋਏ ਨਰੋਏ ਹੋ ਉਹ ਛੇਤੀ ਨਾਲ ਪੜਵਾ ਕਰਕੇ ਸੇਵਾ।
ਗੌੜੀ ਦੁਆਰੇ ਦੀ ਮਹੱਲਾ ਪੰਜਵਾ। ਸਾਧ ਸੰਗ ਜਪਿਓ ਭਗਵੰਤ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਜੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਸਤਿਗੁਰੂ ਅੰਤਰਜਾਮੀ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ ਬੈਠ ਕੇ ਸੰਗਤਾਂ ਦੇ ਸਾਹਮਣੇ ਅੰਮ੍ਰਿਤ ਰੂਪ ਬਾਣੀ ਦਾ ਉਪਦੇਸ਼ ਬਖਸ਼ਦੇ ਹਨ, ਜਿਸ ਵਿੱਚ ਗੁਰੂ ਮਹਾਰਾਜ ਸਾਹਿਬ ਜੀ ਪਰਮ ਕਿਰਪਾਲਤਾ ਕਰਕੇ ਜੋ ਜਗਿਆਸੂ ਹਨ ਕਮਾਈ ਕਰਨ ਵਾਲੇ, ਉਹਨਾਂ ਦੀ ਜਿਸ ਪ੍ਰਕਾਰ ਦੁਰਮਤ ਨਾਸ ਹੋਈ ਹੈ, ਉਸ ਦੀ ਨਿਵਰਤੀ ਸਤਿਗੁਰਾਂ ਦੀ ਕਿਰਪਾ ਕਰਕੇ ਜਿਵੇਂ ਹੋਈ ਹੈ, ਉਹ ਆਪ ਜੀ ਰਹਾਉ ਦੀ ਤੁਕਾਂ 'ਚ ਕਹਿੰਦੇ ਹਨ, ਅਬ ਮਤ ਬਿਨਸੀ ਦੁਸ਼ਟ ਬਗਾਨੀ, ਜਬ ਤੇ ਸੁਣਿਆ ਹਰ ਜਸ ਕਾਨੀ।
ਰਾਤ ਮੁੱਕ ਜਾਂਦੀ ਹੈ।
ਹਜ਼ੂਰ ਫਰਮਾਉਂਦੇ ਹਨ,
ਸਾਧ ਸੰਗ ਜਪਿਓ ਭਗਵੰਤ।
ਉਹਨਾਂ ਦੇ ਹਿਰਦੇ ਕੱਲ ਆਪ ਜੀ ਨੇ ਬਚਨ ਕੀਤੇ ਸਨ ਸਮਾਪਤੀ ਲਗਾਈ ਨੇ ਸ਼ਬਦ ਦੇ ਸਾਧ ਸੰਗ ਨਾਨਕ ਨਾਮ ਲਿਆ।
ਸਾਧ ਸੰਗਤ ਜੀ, ਪਰਮੇਸ਼ਰ ਦੇ ਨਾਮ ਨੂੰ ਪ੍ਰਾਪਤ ਕੀਤਾ ਹੈ।
ਸਾਰੇ ਵਿੱਚੋਂ
ਸਾਹਿਬ ਗੁਰੂ ਮਹਾਰਾਜ ਸਾਹਿਬ ਜੀ ਦਾ ਨਾਮ ਹੈ, ਇਹ ਕਿਸ ਪ੍ਰਕਾਰ ਪ੍ਰਾਪਤ ਹੋਇਆ ਹੈ?
ਸਾਹਿਬ ਦੇ ਪ੍ਰਕਾਸ਼ ਕਰਕੇ ਸਾਧ ਸੰਗਤ ਜੀ,
ਸਾਧ ਸੰਗ ਜਪੇ ਭਗਵੰਤ।
ਇਹ ਭਾਈ ਸਾਧੂਆਂ ਦੀ ਸੰਗਤ ਜਿਨ੍ਹਾਂ ਸਾਸ ਗਰਾਸ ਨ ਵਿਸਰੈ, ਹਰਨਾਮਾ ਮਨ ਮੰਤ, ਧਰਮ ਸੋਈ ਨਾਨਕਾ ਪੂਰਨ ਸੋਈ ਸੰਤ, ਜਿਹਨਾਂ ਨੇ ਆਪਣੇ ਮਨ ਨੂੰ ਸਾਧ ਲਿਆ ਹੈ।
ਜਿਹੜੇ ਉਹਨਾਂ ਨੂੰ ਮੁਕਤੀ ਹੈ। ਪ੍ਰਕਾਰ
ਭਾਈ ਗੁਰਦਾਸ ਸਾਹਿਬ ਕਹਿੰਦੇ ਨੇ, ਮਨ ਸਾਧ ਗੁਰਮੁਖ ਹੋਏ ਸਾਧ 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 ਸਦਾਇਆ।
ਦੁਨੀਆ ਮੈਂ ਦੋਸ਼ ਨਹੀਂ ਇਹਨਾਂ
ਗੁਰਮੁਖਾਂ ਨੇ ਸਾਧ ਮਨ ਨੂੰ ਸਾਧ ਕੇ ਸਾਧੂ ਕਹਾਉਣਾ ਕੀਤਾ ਹੈ। ਹਜ਼ੂਰ ਨੇ ਫਰਮਾਇਆ ਹੈ, ਧੰਨ ਧੰਨ ਭਾਗ ਤੁਮੈ ਸਾਧ ਜਨ, ਹਰ ਕੀਰਤਨ ਗਾਏ ਗੁਣੀ ਜਨ ਬਣ ਗਿਆ।
ਇਸ ਪ੍ਰਕਾਰ
ਜੋ ਹਰੀ ਦੇ ਕੀਰਤਨ ਨੂੰ ਗਾ ਕੇ ਵਾਹਿਗੁਰੂ ਦੇ ਗੁਣਾਂ ਨੂੰ ਧਾਰਨ ਵਾਲੇ ਬਣ ਜਾਂਦੇ ਹੈ, ਐਸੀ ਜਿਹੜੀ ਮਹਾਤਮਾ ਦੀ ਸੰਗਤ ਹੈ।
ਕਰਕੇ ਜਿਸ ਪ੍ਰਕਾਰ ਗੁਰੂ
ਸਾਧ ਸੰਗ ਜਪਿਓ ਭਗਵੰਤ।
ਮਨਮੁਖ ਲੋਕ ਜਿਹੜੇ ਹੈ ਉਹ ਆਉਂਦੇ ਹਨ।
ਉਸ ਸੰਗਤ ਦੇ ਵਿੱਚ ਮਿਲ ਕਰਕੇ ਭਗਵਾਨ ਜੋ ਖਟ ਭਗਾਂ ਸੁਪੰਨ ਪਰਮੇਸ਼ਰ ਹੈ, ਧਰਮ ਜਸ ਵੈਰਾਗ ਪੁੰਨ ਸਰਬ ਸੇਵ ਗਿਆਨ, ਜੇ ਖਟ ਭਗਾਂ ਸੁਪੰਨ ਜੋ ਤਾਂ ਹੀ ਕਹਿਤ ਭਗਵਾਨ, ਇਸ ਦੇ ਤਾਂ ਹੀ ਜਪਣਾ ਕੀਤਾ ਹੈ।
ਗੁਰੂ ਦੇ ਇਸ ਪ੍ਰਕਾਰ ਸਾਰੇ
ਕੇਵਲ ਨਾਮ ਦਿਓ ਗੁਰਮੰਤ।
ਸਤਿਗੁਰੂ ਜੀ ਨੂੰ ਕੈਵਲ ਮੁਕਤੀ ਦੇ ਦੇਣ ਵਾਸਤੇ ਕੇਵਲ ਇੱਕੋ ਹੀ ਇੱਕ ਹੋਰ ਜੱਗ ਦੇ ਪੁਰਾਣੇ ਸਾਧਨ ਹਟਾ ਕਰਕੇ ਕੇਵਲ ਗੁਰੂ ਸਾਹਿਬ ਜੀ ਨਾਮ ਰੂਪੀ ਮੰਤਰ ਬਖਸ਼ਿਆ ਹੈ।
ਹੀ ਆਈ ਹਨ। ਮਹਾਰਾਜ ਸਾਹਿਬ ਵੇਖ ਕੇ ਨਾਮ
ਗੁਰਮੰਤਰ ਵਾਹਿਗੁਰੂ ਗੁਰਮੰਤਰ ਹੈ, ਜਪ ਹਉਮੈ ਖੋਈ। ਇੱਕੋ ਇੱਕ ਕੈਵਲ ਮੋਖ ਦੇ ਕਰਨ ਵਾਲਾ ਨਾਮ ਗੁਰਮੰਤਰ ਹੈ। ਇਹ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਹੈ। ਬਹੁਤਿਆਂ ਪਸਾਰਿਆਂ ਵਿੱਚ ਨਹੀਂ ਲਾਇਆ ਸੱਚੇ ਪਾਤਸ਼ਾਹ ਨੇ। ਜਿਸ ਇੱਕ ਨਾਮ ਦੇ ਹੱਥ ਹੋਣੇ ਕਰਕੇ ਸਾਰੇ ਪਦਾਰਥ ਆ ਜਾਣ, ਸਾਰੇ ਗੁਣ ਆ ਜਾਣ।
ਮਹੱਲਾ
ਮੰਗੋ ਰਾਮ ਤੇ ਇੱਕ ਦਾਨ, ਸੋ ਇੱਕ ਦਾਨ ਕਰਕੇ ਸਾਰੀਆਂ ਕਾਮਨਾ ਪੂਰੀਆਂ ਹੋ ਜਾਂਦੀਆਂ। ਇੱਕ ਪਰਮੇਸ਼ਰ ਦਾ ਨਾਮ ਐਸਾ ਹੈ।
ਤਜ ਅਭਿਮਾਨ ਭਏ ਨਿਰਵੈਰ।
ਸਤਿਗੁਰਾਂ ਦੇ ਨਾਮ ਦੇ ਪ੍ਰਤਾਪ ਕਰਕੇ ਹੰਕਾਰ ਨੂੰ ਛੱਡ ਕਰਕੇ ਹਿਰਦੇ ਜਿਹੜਾ ਮਾਣ ਸੀ ਕਿ ਮੈਂ ਵੀ ਕੋਈ ਕਮਾਈ ਵਾਲਾ ਹਾਂ, ਮੈਂ ਵੀ ਰਿੱਧੀਆਂ ਸਿੱਧੀਆਂ ਵਾਲਾ ਹਾਂ, ਮੈਨੂੰ ਵੀ ਸਾਧਨ ਆਉਂਦੇ ਹਨ, ਮੈਨੂੰ ਵੀ ਗਿਆਨ ਦੀ ਜਾਚ ਹੈ, ਮੈਨੂੰ ਵੀ ਧਿਆਨ ਕਰਨ ਦੀ ਆਦਤ ਪਈ ਹੋਈ ਹੈ, ਮੈਂ ਵੀ ਪਰਮੇਸ਼ਰ ਦੀ ਲਖਤਾ ਵਾਲਾ ਅਹੰ ਬ੍ਰਹਮਾਸਮੀ ਹਾਂ।
ਗਿਆਨ ਦੀ ਹੈ।
ਇਹ ਜਿਹੜਾ ਹੰਕਾਰ ਫੁਰ ਰਿਹਾ ਸੀ ਅੰਦਰ, ਇਹ ਇਸ ਹੰਕਾਰ ਨੂੰ ਛੱਡ ਕਰਕੇ ਵੈਰ ਤੋਂ ਰਹਿਤ ਹੋ ਗਏ।
ਇਹ ਗੱਲ ਗਾ ਕੇ
ਅਬ ਹਿਰਦੇ ਜਿਹੜਾ ਮਾਨ ਸੀ ਉਹਨੂੰ ਤਿਆਗ ਕਰਕੇ ਵੈਰ ਤੋਂ ਰਹਿਤ ਹੋ, ਕਿਸੇ ਨਾਲ ਵੈਰ ਨਹੀਂ ਸਾਡਾ ਰਿਹਾ।
ਦਾ
ਆਠ ਪਹਿਰ ਪੂਜੋ ਗੁਰ ਪੈਰ।
ਇਹ ਭਾਈ ਅੱਠੇ ਪਹਿਰ ਅਸੀਂ ਤਾਂ ਜੇ ਕੋਈ ਸਾਤੋਂ ਉਪਦੇਸ਼ ਲੈਣ ਵਾਸਤੇ ਆਉਂਦਾ ਅਧਿਕਾਰੀ, ਅਸੀਂ ਹੰਕਾਰ ਨਾਲ ਉਹ ਨਹੀਂ ਕਹਿੰਦੇ ਮੇਰੇ ਪੈਰਾਂ ਨੂੰ ਪੂਜੋ, ਅਸੀਂ ਤਾਂ ਇਹੋ ਉਪਦੇਸ਼ ਦਿੰਦੇ ਹਾਂ ਕਿ ਅੱਠੇ ਪਹਿਰ ਸਤਿਗੁਰੂ ਨਾਨਕ ਦੇਵ ਦੇ ਚਰਨਾਂ ਨੂੰ ਪੂਜਣਾ ਕਰੋ।
ਉਹਨਾਂ
ਅਬ ਮਤ ਬਿਨਸੀ ਦੁਸ਼ਟ ਬਿਗਾਨੀ।
ਅਬ ਇਸ ਕਾਲ ਵਿੱਚ ਜਿਹੜੀ ਦੁਸ਼ਟਾਈ ਵਾਲੀ ਮੱਤ ਸੀ, ਜਿਹਦੇ ਕਰਕੇ ਦੁਸ਼ਟ ਹੋ ਰਿਹਾ ਸੀ ਮਨ, ਕਾਮ ਕ੍ਰੋਧ ਆਦਿਕ ਦ્વੈਤ ਪਿਆਰੀ ਕਰ ਰਿਹਾ ਸੀ, ਦ્વੈਤ ਵਿਰਾਗ ਦ્વੈਤ ਦ્વੈਤ ਪਾਉਣ ਵਾਲੇ ਇਸ਼ਟ ਪਿਆਰੇ ਲੱਗ ਰਹੇ ਸੀ ਅਤੇ ਬਗਾਨੀ ਬੇਵਿਆਪ ਕਰਨ ਵਾਲੀ ਜਿਹੜੀ ਦੁਸ਼ਟ ਕਾਮ ਆਦਿਕਾਂ ਵਾਲੀ ਮੱਤ ਸੀ, ਸਰੂਪ ਦੇ ਗਾਉਣ ਤੋਂ ਰਹਿਤ ਕਰਨ ਵਾਲੀ ਸੀ, ਬੇਦ્વੈਤ ਦੇ ਗਾਉਣ ਵਾਲੀ ਸੀ, ਬਗਾਨੀ ਵਡਾਣੀ ਕਰ ਰਹੀ ਸੀ ਜਮਦੂਤਾਂ ਦੀ, ਉਹ ਮੱਤ ਜਿਹੜੀ ਸੀ ਹੁਣ ਨਾਸ ਹੋ ਗਈ ਮਹਾਰਾਜ ਦੀ ਕਿਰਪਾ ਕਰਕੇ।
ਹੋਣਗੇ ਉਹ
ਜਬ ਤੇ ਸੁਣਿਆ ਹਰ ਜਸ ਕਾਨੀ।
ਜਦੋਂ ਦਾ ਹਰੀ ਦਾ ਜਸ ਗੁਰਾਂ ਦੁਆਰਾ ਅਸੀਂ ਸਰਧਾ ਤੇ ਭਰੋਸੇ ਰੂਪੀ ਕੰਨਾਂ ਦੁਆਰਾ ਸਰਵਣ ਕੀਤਾ ਹੈ,
ਰਹਾਉ ਸਹਿਜ ਸੂਖ ਆਨੰਦ ਨਿਧਾਨ।
ਸੱਚੇ ਪਾਤਸ਼ਾਹ ਦੀ ਕਿਰਪਾ ਕਰਕੇ ਅਚੁੱਤ ਸੁਖ ਰੂਪ ਜੋ ਪਰਮੇਸ਼ਰ ਹੈ, ਆਨੰਦ ਸਰੂਪ
ਰਾਖਨ ਹਾਰ ਰਖ ਲੇ ਨਿਦਾਨ।
ਜੋ ਰੱਖਿਆ ਕਰਨ ਵਾਲਾ ਹੈ ਨਿਦਾਨ ਬਾਲਕਾਂ ਦੇ ਤਾਈਂ ਸੱਚੇ ਪਾਤਸ਼ਾਹ ਰੱਖਿਆ ਕਰ ਲੈਂਦੇ, ਜਿਵੇਂ ਮਾਤਾ ਦੇ ਗਰਭ ਵਿੱਚ ਬੱਚੇ ਦੀ ਰੱਖਿਆ ਕੀਤੀ ਹੈ, ਐਵੇਂ ਨਿਦਾਨ ਬਾਲਕਾਂ ਦੀ ਸਾਡੀ ਹੁਣ ਵੀ ਰੱਖਿਆ ਕਰਦੇ ਹੈ।
ਉਹ ਕਦੇ ਵੀ ਨਹੀਂ ਮਾਇਆ ਜਾਲ
ਅੰਤ ਨੂੰ ਨਿਦਾਨ ਬਸਮਝਾਂ ਦੀ ਸਾਡੇ ਸੱਚੇ ਪਾਤਸ਼ਾਹ ਰੱਖਿਆ ਕਰਨਗੇ।
ਮਾਇਆ ਵਾਸਤੇ ਵਿੱਦਿਆ ਚਾਹੁੰਦੇ ਵੀ
ਐਸੇ ਐਸੇ ਅਚੁੱਤ ਸੁਖ ਰੂਪ ਪਰਮੇਸ਼ਰ ਹੈ, ਆਨੰਦ ਦਾ ਜੋ ਖਜ਼ਾਨਾ ਹੈ।
ਤੇ ਨਰਕ
ਰਾਖਨ ਹਾਰ ਰਖ ਲੇ ਨਿਦਾਨ।
ਆਪ ਦੇ ਬਾਲਕਾਂ ਨੂੰ ਸੱਚੇ ਪਾਤਸ਼ਾਹ ਰੱਖਿਆ ਕਰਨ ਰੱਖ ਲੈਣਗੇ, ਰੱਖ ਲੈਂਦੇ ਹਨ।
ਦੂਖ ਦਰਦ ਬਿਨਸੇ ਭੈ ਭਰਮ।
ਜੰਮਣ ਮਰਨ ਦੇ ਦੁੱਖ ਦਰਦ ਅਵਿਦਿਆ ਆਦਿਕਾਨੀਆਂ ਭੈ ਸੱਤ ਪ੍ਰਕਾਰ ਦੇ ਭੈ ਧਰਮ ਪੰਜ ਪ੍ਰਕਾਰ ਦੇ ਸਭ ਨਾਸ ਹੋ ਗਏ।
ਸੋ ਇਸ ਪ੍ਰਕਾਰ ਸਾਹਿਬ
ਆਵਣ ਜਾਨ ਰਖੇ ਕਰ ਕਰਮ।
ਸਤਿਗੁਰਾਂ ਨੇ ਕਰਮ ਕਿਰਪਾ ਦ੍ਰਿਸ਼ਟੀ ਕੀਤੀ, ਕਰਮ ਬਖਸ਼ੀ ਕੀਤੀ ਹੈ।
ਕਦੇ ਨਾ ਹੈ
ਸਤਿਗੁਰਾਂ ਨੇ ਕਿਰਪਾਲਤਾ ਕਰਕੇ ਆਵਣ ਜਨਮ ਧਾਰ ਕੇ ਜਿਹੜਾ ਆਉਣਾ ਸੀ ਮਾਤਾ ਦੇ ਗਰਭ ਥਾਣੀ, ਮਰ ਕੇ ਜਿਹੜਾ ਜਾਣਾ ਸੀ ਨਰਕ ਆਦਿਕਾਂ ਨੂੰ, ਇਹਨਾਂ ਤੋਂ ਰੱਖ ਲਏ ਸੱਚੇ ਪਾਤਸ਼ਾਹ ਨੇ।
ਕਦੇ ਵੀ
ਐਸੀ ਕਰਮ ਬਖਸ਼ੀ ਕੀਤੀ ਹੈ, ਕੀਤੀ ਹੈ ਜਦੋਂ ਕਰਮ ਕਿਰਪਾ ਨੇ, ਜਦੋਂ ਕਰੇ ਨਿਸ਼ਕਾਮ ਕਰਮ, ਸਤਿਗੁਰਾਂ ਨੇ ਕਿਰਪਾਲਤਾ ਕੀਤੀ, ਆਉਣ ਜਾਣ ਤੋਂ ਰੱਖ ਲਏ।
ਉਹ ਦੁਆਰਾ ਨਹੀਂ ਪਹੁੰਚਦਾ। ਉਹ ਭਾਈ ਦੇ ਹੁਣ ਜਗ
ਹਾਂ,
ਦੇਖੈ ਬੋਲੇ ਸੁਣੈ ਸਭ ਆਪ।
ਹੁਣ ਤਾਂ ਸਾਡੀ ਹੰਗਤਾ ਹੀ ਨਹੀਂ ਆਪਣੀ ਰਹੀ ਕਿ ਅਸੀਂ ਵੇਖਦੇ ਹਾਂ, ਬੋਲਦੇ ਹਾਂ, ਸੁਣਦੇ ਹਾਂ, ਸਭ ਪਰਮਾਤਮਾ ਰੂਪੀ ਵੇਖਦੇ ਹਾਂ। ਵੇਖਣ ਵਾਲਾ ਵੀ ਸਾਰਿਆਂ ਦੇ ਨੇਤਰਾਂ 'ਚ ਬੈਠ ਕੇ ਆਪ ਹੀ ਹੈ ਅਤੇ ਬੋਲਣ ਵਾਲਾ ਵੀ ਸਾਰਿਆਂ ਦੀ ਰਸਨਾ ਤੇ ਆਪ ਹੀ ਹੈ, ਸੁਣਨ ਵਾਲਾ ਵੀ ਸਾਰਿਆਂ ਦੇ ਕੰਨਾਂ ਵਿੱਚ ਆਪ ਹੀ ਹੈ। ਸਭ ਆਪਣਾ ਆਪ ਰੂਪ ਪੇਖਣ ਸੁਣਨ ਸੁਨਾਵਨੋ, ਮਨ ਮੈਂ ਦ੍ਰਿੜੀਐ ਸਾਚ, ਪੂਰ ਰਹੋ ਕਸਵਤਨ ਮੈਂ ਨਾਨਕ ਹਰਨ ਰਾਚ।
ਆਪ
ਏਕੈ ਜਿਸ ਦੀ ਕਿਰਪਾ ਨਾਲ ਅੱਖਾਂ ਵੇਖਦੀਆਂ ਹਨਗੀਆਂ, ਜਿਸ ਦੀ ਕਿਰਪਾ ਨਾਲ ਕੰਨ ਸੁਣਦੇ ਹਨਗੇ, ਜਿਹਦੀ ਕਿਰਪਾ ਨਾਲ ਜ਼ੁਬਾਨ ਬੋਲਦੀ ਹੈ, ਉਹ ਸਾਰਿਆਂ 'ਚ ਆਪੇ ਆਪ ਚੇਤਨ ਹੈ। ਉਸ ਬ੍ਰਹਮ ਚੇਤਨ ਤੋਂ ਬਿਨਾਂ ਨਾ ਅੱਖਾਂ ਵੇਖ ਸਕਦੀਆਂ, ਜੜ ਹੋ ਜਾਂਦੀਆਂ, ਮਿੱਟੀ ਪੱਥਰ ਹੋ ਜਾਂਦੀਆਂ ਜਦ ਅੰਤ ਦਾ ਵੇਲਾ ਆਉਂਦਾ ਹੈ। ਜ਼ੁਬਾਨ ਬੋਲਣ ਤੋਂ ਪਹਿਲਾਂ ਹੀ ਗੂੰਗੀ ਹੋ ਜਾਂਦੀ ਹੈ, ਸੁਣਨ ਵੱਲੋਂ ਕੰਨ ਬੋਲੇ ਹੋ ਜਾਂਦੇ ਹਨ। ਇਉਂ ਪਰਮੇਸ਼ਰ ਹੀ ਸਾਰਿਆਂ 'ਚ ਬੈਠ ਕੇ ਵੇਖ ਰਿਹਾ ਹੈ, ਸਾਰਿਆਂ 'ਚ ਬੈਠ ਕੇ ਬੋਲ ਰਿਹਾ ਹੈ, ਸਾਰਿਆਂ 'ਚ ਬੈਠ ਕੇ ਸੁਣ ਰਿਹਾ ਹੈ। ਆਪਣਾ ਆਪ ਰੂਪ ਪਰਮੇਸ਼ਰ ਹੈ। ਇਉਂ ਗੁਰਮੁਖਾਂ ਦੇ ਅੰਦਰੋਂ ਭਰਮ ਚੱਕ ਕਰਕੇ ਮਹਾਰਾਜ ਆਪ ਹੀ ਸੁਖਿਆਤ ਹੋ ਗਏ ਹੈ। ਦੇਖੈ ਜੇਤਾ ਪੇਖਣ ਤੇਤਾ ਧਿਆਨ, ਇਹ ਵੀ ਆਪ ਹੀ ਹੈ। ਜੇਤਾ ਬੋਲਣ ਤੇਤਾ ਗਿਆਨ, ਇਹ ਵੀ ਆਪ ਹੀ ਹੈ। ਜੇਤਾ ਸੁਣਨਾ ਤੇਤਾ ਨਾਮ, ਸਭ ਆਪਣਾ ਆਪ ਰੂਪ ਹੀ ਹੈ। ਬ੍ਰਹਮ ਵੇਤਿਆਂ ਦੇ ਅੰਦਰ ਇੱਥੇ ਨਾਦ ਵਿਨੋਦ ਕੋਟ ਆਨੰਦ ਦੀ ਅਵਸਥਾ ਪ੍ਰਾਪਤ ਹੋ ਗਈ।
ਸਦਾ ਸੰਗ ਤਾ ਕਉ ਮਨ ਜਾਪ।
ਇਹ ਮੇਰੇ ਮਨੋਂ ਸਦਾ ਸਦਾ ਸੰਗ ਰਹਿਣ ਵਾਲਾ ਹੈ, ਉਸ ਵਾਹਿਗੁਰੂ ਨੂੰ ਸਦਾ ਜਪਣਾ ਕਰ। ਇੰਨਾ ਨੇੜੇ ਦੱਸਿਆ, ਵੇਖਦਾ ਤੇ ਸੁਣਦਾ ਤੇ ਬੋਲਦਾ ਆਪ ਹੈ।
ਸੰਤ ਪ੍ਰਸਾਦ ਭਇਓ ਪਰਗਾਸ।
ਤੇ ਜਦੋਂ ਸਾਧ ਸੰਗਤ ਦੀ ਸੰਤਾਂ ਦੀ ਕਿਰਪਾ ਹੋਈ ਤਾਂ ਮਨ 'ਚ ਗਿਆਨ ਦਾ ਪ੍ਰਕਾਸ਼ ਹੋ ਗਿਆ, ਵਾਹਿਗੁਰੂ ਅੰਦਰੋਂ ਹੀ ਪ੍ਰਗਟ ਹੋਇਆ ਆ।
ਪੂਰ ਰਹੇ ਏਕੈ ਗੁਣ ਤਾਸ।
ਇੱਕੋ ਹੀ ਸਾਰਿਆਂ ਗੁਣਾਂ ਦਾ ਤਾਸ ਜੋ ਪਾਤਰ ਰੂਪ ਖਜ਼ਾਨਾ ਰੂਪ ਬ੍ਰਹਮ ਹੈ, ਸਾਰਿਆਂ ਥਾਂ 'ਚ ਵਿਆਪਕ ਹੋ ਰਿਹਾ, ਪੂਰਨ ਹੋ ਰਿਹਾ ਹੈ।
ਕਹਿਤ ਪਵਿੱਤਰ ਸੁਣਤ ਪੁਨੀਤ।
ਜਿਹੜੇ ਕਹਿਣ ਵਾਲੇ ਉਹ ਵੀ ਪਵਿੱਤਰ ਹਨਗੇ, ਜਿਹੜੇ ਸੁਣਨ ਵਾਲੇ ਉਹ ਪਵਿੱਤਰ ਤੋਂ ਪਵਿੱਤਰ ਹਨ।
ਗੁਣ ਗੋਬਿੰਦ ਗਾਵੈ ਨਿਤ ਨੀਤ।
ਜੋ ਪੁਰਖ ਸ਼ਿਵ ਗੋਬਿੰਦ ਦੇ ਗੁਣਾਂ ਨੂੰ ਗਾਉਂਦੇ ਹੈ, ਨਿਤਾ ਪ੍ਰਤੀ ਉਹ ਨਿਤ ਰੂਪ ਦੀ ਪ੍ਰਾਪਤੀ ਕਰਕੇ ਨਿਤ ਨਵੇਂ ਵਿਚਾਰ ਦੇ ਸਹਿਤ ਨਿਤ ਰੂਪ ਹੋ ਜਾਂਦੇ ਹਨ।
ਕਹੋ ਨਾਨਕ ਜਾ ਕਉ ਹੋ ਕਿਰਪਾਲ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ, ਹੇ ਵਾਹਿਗੁਰੂ, ਜਿਨ੍ਹਾਂ ਤੇ ਆਪ ਕਿਰਪਾਲੂ ਹੁੰਦੇ ਹੋਵੋ,
ਤਿਸ ਜਨ ਕੀ ਸਭ ਪੂਰਨ ਘਾਲ।
ਉਹਨਾਂ ਭਗਤਾਂ ਜਿਨ੍ਹਾਂ ਦੀਆਂ ਸਾਰੀਆਂ ਘਾਲ ਕਮਾਈਆਂ ਪੂਰਨ ਹੋ ਗਈਆਂ ਹਨ, ਕੋਈ ਅਧੂਰੀ ਨਹੀਂ ਰਹੀ, ਐਸੀ ਆਪ ਨੇ ਕਿਰਪਾ ਕੀਤੀ ਹੈ।
ਗੌੜੀ ਗੁਆਰੇਰੀ ਮਹੱਲਾ ਪੰਜਵਾ। ਬੰਧਨ ਤੋੜ ਬੁਲਾਵੈ RAM।
ਅੰਤਰਜਾਮੀ ਮਹਾਰਾਜ ਦੇ ਪਿਆਰੇ ਗੁਰਮੁਖ ਸੰਤ ਐਸੇ ਹੈ, ਬੰਧਨ ਤੋੜ ਬੁਲਾਵਾ ਰਾਮ। ਕਰਤਾ ਭੋਗਤਾ ਦੇ ਬੰਧਨ ਤੋੜ ਦਿੰਦੇ ਆ ਰਾਮ ਦੇ ਨਾਮ ਨੂੰ ਬੁਲਾ ਕਰਕੇ। ਇੱਕ ਮਹਾਤਮਾ ਕਿਸੇ ਜਿਗਿਆਸੂ ਨੂੰ ਉਪਦੇਸ਼ ਦੇ ਰਹੇ ਸਨ। ਉੱਥੇ ਇੱਕ ਤੋਤਾ ਪਿੰਜਰੇ ਵਿੱਚ ਸੀ। ਉਸ ਨੂੰ ਕਿਹਾ ਕਿ ਮਹਾਰਾਜ, ਤੁਸੀਂ ਕਹਿੰਦੇ ਹੋ ਬੰਧਨ ਟੁੱਟ ਜਾਂਦੇ ਰਾਮ ਦੇ ਨਾਮ ਨੂੰ ਬੁਲਾਉਣੇ ਕਰਕੇ, ਮੈਂ ਵੇਖੋ ਰਾਮ ਰਾਮ ਹਮੇਸ਼ਾ ਕਹਿੰਦਾ, ਮੇਰਾ ਪਿੰਜਰੇ ਦੀ ਕੈਦ ਨਹੀਂ ਟੁੱਟਦੀ, ਕੋਈ ਕਿਰਪਾ ਕਰਕੇ ਦੱਸੋ ਕੀ ਗੱਲ ਹੈ, ਮੇਰਾ ਜੋ ਪਿੰਜਰਾ ਨਹੀਂ ਟੁੱਟਦਾ ਤੇ ਮੋਹ ਦੇ ਤੇ ਕਾਲ ਦੇ ਜਾਲ ਤੋਂ ਤੇ ਅਗਿਆਨ ਦੇ ਜਾਲ ਤੋਂ ਕਿਵੇਂ ਛੁੱਟ ਜਾਣਗੇ। ਸੁਣ ਕੇ ਮਹਾਤਮਾ ਨੇ ਕਿਹਾ ਕਿ ਹੇ ਤੋਤਾ, ਤੂੰ ਬੰਧਨਾਂ ਦੇ ਤੋੜਨ ਵਾਸਤੇ ਨਹੀਂ ਭਾਈ ਰਾਮ ਰਾਮ ਕਹਿੰਦਾ, ਤੂੰ ਤਾਂ ਚੂਰੀ ਵਾਸਤੇ ਗੰਗਾ ਰਾਮਾ ਰਾਮ ਰਾਮ ਕਹਿਣਾ ਹੈ, ਤੂੰ ਫਲਾਂ ਵਾਸਤੇ ਰਾਮ ਰਾਮ ਕਹਿਣਾ ਹੈ, ਜੇ ਤੂੰ ਬੰਧਨਾਂ ਤੋੜਨ ਵਾਸਤੇ ਰਾਮ ਰਾਮ ਕਹੇ ਤਾਂ ਤੇਰੇ ਬੰਧਨ ਮਹਾਰਾਜ ਸਾਹਿਬ ਦਾ ਨਾਮ ਜ਼ਰੂਰ ਤੋੜ ਦੇਵੇਗਾ। ਕਹਿੰਦਾ ਜੀ ਉਹ ਕਿਵੇਂ? ਕਹਿੰਦੇ ਤੂੰ ਇੱਕ ਚਿੱਤ ਹੋ ਕੇ ਅੰਦਰੋਂ ਪਰਮੇਸ਼ਰ ਦਾ ਨਾਮ ਉਚਾਰਨ ਕਰਨਾ, ਚੂਰੀ ਦਾ ਲਾਲਚ ਕਰਨਾ, ਚੋਗੇ ਦਾ ਲਾਲਚ ਕਰ, ਨਾ ਪਾਣੀ ਪੀਣ ਦਾ ਲਾਲਚ ਕਰ, ਇਉਂ ਹੋ ਤੇ ਇੱਕ ਚਿੱਤ ਭਈ ਤੋੜ ਵੇਖ ਤੂੰ ਜਾਪ ਕਰਕੇ।
ਹੁੰਦੀ ਹੈ।
ਤੋਤੇ ਨੂੰ ਸੰਤਾਂ ਦਾ ਬਚਨ ਮੰਨ ਕੇ ਸਾਧ ਸੰਗਤ ਜੀ ਉਸ ਵਕਤ ਅੰਤਰ ਚਿੱਤ ਟਿਕਾ ਕੇ ਰਾਮ ਰਾਮ ਦਾ ਉਚਾਰਨ ਕਰਨ ਲੱਗਾ ਤੇ ਉਹ ਮਾਲਕ ਜਿਹੜਾ ਤੋਤੇ ਵਾਲਾ ਸੀ ਆਇਆ, ਉਹਨ ਪਿੰਜਰੇ 'ਚ ਹਿਲਾ ਕੇ ਗੰਗਾ ਰਾਮਾ ਬੋਲ ਰਾਮ ਰਾਮ ਬੋਲਿਆ ਹੀ ਨਾ ਤੋਤਾ। ਫੇਰ ਕਹਿਣ ਲੱਗਾ ਗੰਗਾ ਰਾਮਾ ਬੋਲ ਰਾਮ ਰਾਮ, ਨਾ ਬੋਲਿਆ। ਫਿਰ ਅੱਗੇ ਚੂਰੀ ਰੱਖੀ ਨਾ ਹੀ ਖਾਧੀ, ਪਾਣੀ ਰੱਖਿਆ ਨਾ ਪੀਤਾ, ਫਲ ਰੱਖੇ ਨਾ ਖਾਧੇ। ਇਹਨੇ ਕਿਹਾ ਵੀ ਤੋਤਾ ਤਾਂ ਬਿਮਾਰ ਹੋ ਗਿਆ, ਬਿਮਾਰ ਜਾਣ ਕੇ ਬਾਹਰ ਕੱਢ ਦਿੱਤਾ, ਜੋ ਪਿੰਜਰੇ ਤੋਂ ਬਾਹਰ ਰੱਖ ਦਿੱਤਾ। ਸੰਤ ਬੈਠੇ ਸੀ, ਦੱਸ ਬਈ ਤੂੰ ਕਹਿੰਦਾ ਸੀ ਮੇਰੇ ਬੰਧਨ ਨਹੀਂ ਟੁੱਟਦੇ, ਪਿੰਜਰਾ ਟੁੱਟਦਾ, ਦੱਸ ਤੂੰ ਪਿੰਜਰੇ ਦੀ ਕੈਦ ਤੋਂ ਬਾਹਰ ਬੈਠਾ ਕਿ ਨਹੀਂ? ਉਸ ਵੇਲੇ ਪ੍ਰਵਾਨ ਕੀਤਾ, ਮੰਨ ਗਿਆ, ਮੱਥਾ ਟੇਕਿਆ। ਇਸੇ ਪ੍ਰਕਾਰ ਸਾਧ ਸੰਗਤ ਜੀ ਕੋਈ ਰਾਜਾ ਸੀ, ਉਹਦੇ ਪਾਸ ਇੱਕ ਪੰਡਤ ਆਇਆ, ਬੜਾ ਵਿਦਵਾਨ ਸੀ। ਉਹ ਕਹਿਣ ਲੱਗਾ, ਹੇ ਰਾਜਾ, ਜਿਹੜਾ ਗਿਆਨ ਹੋ ਜੇ ਉਹਦੇ ਬੰਧਨ ਟੁੱਟ ਜਾਂਦੇ ਹੈ, ਤੇਰਾ ਜਿਹੜਾ ਪੰਡਤ ਹੈ ਰੱਖਿਆ ਹੋਇਆ ਇਹਨੂੰ ਜਾਂ ਤਾਂ ਵਿਦਿਆ ਕਰ ਦੇ ਤੇ ਮੈਨੂੰ ਰੱਖ ਲੈ ਪੰਡਤ, ਮੈਂ ਤੇ ਵਿਧਾਨ ਸਭਾ ਦੀ ਕਥਾ ਕਰਿਆ ਕਰੂੰ, ਜਾਂ ਕਹੋ ਵੀ ਮੈਨੂੰ ਗਿਆਨ ਦੇ ਤੇ ਮੇਰੇ ਬੰਧਨ ਤੋੜ। ਉਹ ਪੰਡਤ ਤਾਂ ਵੀ ਕਹਿਣ ਲੱਗਾ ਰਾਜਾ, ਇਹ ਪੰਡਤ ਜੀ ਜਾਂ ਤਾਂ ਮੇਰੇ ਬੰਧਨ ਤੋੜ ਦਿਓ ਤੇ ਜਾਂ ਕਥਾ ਆਪਦੀ ਬੰਦ ਕਰ ਦਿਓ, ਮੈਂ ਨਹੀਂ ਤੇਰੀ ਕਥਾ ਸੁਣਨੀ ਤੇ ਤੇਰੀ ਰੋਜੀ ਬੰਦ ਅੱਜ ਤੋਂ। ਸੁਣ ਕੇ ਪੰਡਤ ਨੂੰ ਬੜੇ ਸੰਸੇ ਪੈ ਗਏ। ਬਹੁਤ ਸੰਸਾ ਪੈਣ ਤੋਂ ਉਹ ਉਦਾਸ ਜਿਹਾ ਹੋ ਕੇ ਇੱਕ ਮਹਾਤਮਾ ਸਨ, ਉਹਨਾਂ ਦੇ ਪਾਸ ਜਾ ਕੇ ਬੈਠ ਗਿਆ। ਕਹਿਣ ਲੱਗੇ ਸੰਤ, ਹੇ ਮਹਾਤਮਾ, ਹੇ ਪੰਡਤ ਜੀ, ਤੂੰ ਰਾਜ ਪੰਡਤ ਹੈ, ਤੈਨੂੰ ਚਾਹੀਦਾ ਸ਼ੌਕ ਦੇ ਸਹਿਤ, ਖੁਸ਼ੀ ਦੇ ਸਹਿਤ, ਪਰ ਤੂੰ ਉਧਰਿਆ ਬੈਠਾ ਹੈ, ਕੀ ਕਾਰਨ ਹੈ? ਕਹਿਣ ਲੱਗਾ ਜੀ ਇਸ ਪ੍ਰਕਾਰ ਇੱਕ ਪੰਡਤੀ ਖਾਲੂ ਆ ਗਿਆ ਹੈ, ਉਸ ਨੇ ਰਾਜੇ ਨੂੰ ਸ਼ੰਕਾ ਪਾਤੀ ਕਿ ਜਾਂ ਤਾਂ ਉਹ ਗਿਆਨ ਕਰਾ ਪੰਡਤ ਦੇ ਪਾਸੋਂ ਤੇ ਨਹੀਂ ਨੌਕਰੀ ਇਹਦੀ ਬੰਦ ਕਰ ਦੇ, ਮੇਰੀ ਮਹਾਰਾਜ ਰੋਜੀ ਬੰਦ ਹੋਣ ਲੱਗੀ, ਮੈਂ ਕੀ ਕਰਾਂ? ਕਹਿਣ ਲੱਗੇ ਤੂੰ ਇਉਂ ਨਾ ਕਰ, ਜਾ ਜਾ ਕੇ ਕਹਿ ਦੇ ਰਾਜੇ ਨੂੰ ਕਿ ਇੱਕ ਮਹਾਤਮਾ ਹੈ ਸਾਡੇ, ਉਹ ਤੈਨੂੰ ਰਾਜਾ ਉੱਤਰ ਦੇਣਗੇ ਇਸ ਗੱਲ ਦਾ। ਇਹ ਗੱਲ ਸੁਣ ਕਰਕੇ ਪੰਡਤ ਨੇ ਜਾ ਕੇ ਰਾਜੇ ਨੂੰ ਕਿਹਾ ਜੀ ਇੱਕ ਮਹਾਤਮਾ ਹਨ, ਉਹ ਤੇਰੇ ਇਸ ਪ੍ਰਸ਼ਨ ਦਾ ਉੱਤਰ ਦੇਣਗੇ। ਰਾਜੇ ਨੇ ਉਸ ਵੇਲੇ ਸੰਤਾਂ ਨੂੰ ਸੁਨੇਹਾ ਭੇਜਿਆ ਕਿ ਮਹਾਰਾਜ ਪਾਲਕੀਆਂ ਭੇਜਾਂ ਕਿ ਹੋਰ ਕੋਈ ਸਵਾਰੀ।
ਮਨਮੁਖ
ਸੰਤ ਕਹਿਣ ਲੱਗੇ ਸਾਡਾ ਭਾਈ ਸਰੀਰ ਆਪ ਹੀ ਤਕੜਾ, ਆ ਜਾਵਾਂਗੇ।
ਕੀ ਹੈ?
ਜਿਸ ਵੇਲੇ ਆ ਗਏ ਸਭਾ ਵਿੱਚ ਰਾਜੇ ਨੇ ਉਸ ਵੇਲੇ ਰਾਜੇ ਨੂੰ ਕਹਿਣ ਲੱਗੇ, ਰਾਜਾ ਸਾਨੂੰ ਇੱਕ ਘੜੀ ਵਾਸਤੇ ਰਾਜ ਦੇ ਦੇ, ਮੁਫਤ ਦੇ ਦੇ। ਇੱਕ ਘੜੀ ਵਾਸਤੇ ਰਾਜ ਲੈ ਲਿਆ, ਵਜ਼ੀਰਾਂ ਤੋਂ ਦਸਤਖਤ ਕਰਾ ਲਏ, ਰਾਜੇ ਤੋਂ ਦਸਤਖਤ ਕਰਾ ਲਏ। ਤਖਤ ਦੇ ਉੱਤੇ ਬੈਠ ਕਰਕੇ ਕਹਿਣ ਲੱਗੇ ਭਈ ਰਾਜੇ ਨੂੰ ਮੁਸ਼ਕਾਂ ਦੇ ਦੇ। ਰਾਜੇ ਨੇ ਸੋਚਿਆ ਮੈਨੂੰ ਹੁਣੇ ਮੁਸ਼ਕਾਂ ਦਵਾਉਣ ਲੱਗਾ ਹੈ, ਮੈਂ ਲੈ ਲੂੰ, ਪਤਾ ਘੜੀ ਤਾਂ ਝੱਟ ਹੀ ਗੁਜ਼ਰ ਜਾਣੀ ਹੈ। ਜੇ ਫਿਰ ਪੰਡਤ ਨੂੰ ਵੀ ਮੁਸ਼ਕਾਂ ਦਵਾਤੀਆਂ। ਮੁਸ਼ਕਾਂ ਦਵਾ ਕੇ ਸੰਤ ਕੋਲੇ ਆ ਕੇ ਖੜੇ ਹੋ ਕੇ ਕਹਿਣ ਲੱਗੇ, ਪੰਡਤ ਜੀ ਰਾਜੇ ਦੀਆਂ ਮੁਸ਼ਕਾਂ ਖੋਲ ਦਿਓ। ਕਹਿੰਦਾ ਮਹਾਰਾਜ ਮੇਰੇ ਮੁਸ਼ਕਾਂ ਲੱਗੀਆਂ ਹੋਈਆਂ, ਮੈਂ ਕਿਸ ਪ੍ਰਕਾਰ ਖੋਲ ਦਿਆਂ? ਫਿਰ ਰਾਜਾ ਨੂੰ ਕਿਹਾ ਕਿ ਰਾਜਾ ਸਾਹਿਬ ਤੂੰ ਪੰਡਤ ਦੀਆਂ ਮੁਸ਼ਕਾਂ ਖੋਲ ਦੇ। ਕਹਿੰਦੇ ਜੀ ਮੈਨੂੰ ਪਹਿਲਾਂ ਤੁਸੀਂ ਮੁਸ਼ਕਾਂ ਦਿੱਤੀਆਂ, ਮੈਂ ਕਿਵੇਂ ਖੋਲ ਦਿਆਂ? ਉਸ ਵੇਲੇ ਸੰਤਾਂ ਨੇ ਕਿਹਾ ਮੈਂ ਮੁਸ਼ਕਾਂ ਖੋਲ ਸਕਦਾ ਕਿ ਨਹੀਂ? ਕਹਿੰਦੇ ਹਾਂ ਜੀ ਤੁਸੀਂ ਖੋਲ ਸਕਦੇ ਹੋ। ਦੋਹਾਂ ਦੇ ਖੋਲ ਦਿੱਤੇ। ਉਹਨਾਂ ਨੂੰ ਬਿਠਾ ਲਿਆ। ਕਹਿੰਦੇ ਹੇ ਰਾਜਾ, ਤੇਰੇ ਅੰਦਰ ਤਾਂ ਇਹ ਹੰਕਾਰ ਸੀ ਕਿ ਪੰਡਤ ਮੇਰਾ ਨੌਕਰ ਹੈ, ਇਸ ਕਰਕੇ ਇਹ ਤੈਨੂੰ ਮੁਸ਼ਕਾਂ ਆਈਆਂ ਹੋਈਆਂ ਸੀ, ਤੈਨੂੰ ਇਹ ਗਿਆਨ ਕਿਵੇਂ ਕਰ ਦਿੰਦਾ?
ਵਾਹਿਗੁਰੂ
ਅਤੇ ਪੰਡਤ ਦੇ ਅੰਦਰ ਇਹ ਮੁਸ਼ਕਾਂ ਪਈਆਂ ਹੋਈਆਂ ਸੀ, ਦਿੱਤੀਆਂ ਹੋਈਆਂ ਸੀ ਕਿ ਮੇਰੀ ਰੋਜੀ ਚੱਲਦੀ ਹੈ, ਮੇਰੀ ਰੋਟੀ ਚੱਲਦੀ ਹੈ ਇਹਦੇ ਆਸਰੇ, ਇਸ ਕਰਕੇ ਤੇਰੇ ਬੰਧਨ ਕਿਵੇਂ ਤੋੜ ਦਿੰਦਾ ਤੇ ਤੂੰ ਇਹਦੇ ਕਿਵੇਂ ਤੋੜ ਦਿੰਦਾ?
ਨੂੰ ਭੁੱਲ ਚਾਹ
ਅਸੀਂ ਸੁਤੰਤਰ ਹਾਂ, ਨਾ ਤੇਰੀ ਰੋਜੀ ਦੀ ਸਾਨੂੰ ਲੋੜ ਹੈ, ਨਾ ਤੈਨੂੰ ਸਾਨੂੰ ਰਾਜ ਦਾ ਮਾਨ ਹੈ, ਅਸੀਂ ਖੋਲ ਸਕਦੇ ਹਾਂ। ਸੁਣ ਕੇ ਰਾਜਾ ਚਰਨੀ ਪੈ ਗਿਆ। ਇਸ ਪ੍ਰਕਾਰ ਮਹਾਰਾਜ ਸਾਹਿਬ ਫਰਮਾਉਂਦੇ ਹਨ,
ਬੰਧਨ ਤੋੜ ਬੋਲਾਵੈ RAM।
ਇਹ ਭਾਈ ਰਾਮ ਦੇ ਨਾਮ ਨੂੰ ਗੁਰੂ ਸਾਹਿਬ ਬੁਲਾ ਕਰਕੇ ਇਹ ਜੀਵਾਂ ਦੇ ਜੰਮਣ ਮਰਨ ਦੇ ਜਿਹੜੇ ਬੰਧਨ ਹੈ, ਕਰਤਾ ਭੋਗਤਾ ਦੇ ਜਿਹੜੇ ਬੰਧਨ ਹੈ, ਹਉਮੈ ਮਮਤਾ ਦੇ ਬੰਧਨ ਹਨ, ਜੰਮਣ ਮਰਨ ਦੇ ਬੰਧਨ ਨੂੰ ਤੋੜ ਦਿੰਦੇ ਹਨ।
ਸਾਰਿਆਂ
ਮਨ ਮਹਿ ਲਾਗੈ ਸਾਚ ਧਿਆਨ।
ਮਨ ਦੇ ਵਿੱਚ ਉਹਨਾਂ ਦਾ ਸੱਚ ਸਰੂਪ ਦਾ ਧਿਆਨ ਲੱਗ ਜਾਂਦਾ, ਜੁੜ ਜਾਂਦਾ ਹੈ।
ਮਿਟਹਿ ਕਲੇਸ਼ ਸੁਖੀ ਹੋਏ ਰਹੀਐ।
ਕਲੇਸ਼ ਹੈ ਵਿਦਿਆ, ਅਸਮਤਾ, ਰਾਗ, ਦ્વੈਖ, ਅਭਿਨਿਵੇਸ਼ ਆਦਿਕ। ਇਸ ਤਰ੍ਹਾਂ ਕਲੇਸ਼ ਅਵਿਦਿਆ ਜਿਹੜੀ ਹੈ, ਵਿਦਿਆ ਨਾ ਹੋਣੀ, ਸਰੂਪ ਦਾ ਗਿਆਨ ਨਾ ਹੋਣਾ, ਬ੍ਰਹਮ ਵਿਦਿਆ ਨਾ ਪ੍ਰਾਪਤ ਹੋਣੀ, ਅਸਮਤਾ ਸਮਤੀ ਨਾ ਕਿਸੇ ਨਾਲ ਹੋਣੀ, ਸਭ ਦੇ ਨਾਲ ਬਖੇਪ ਰੱਖਣਾ, ਝਗੜੇ ਪਾਈ ਰੱਖਣੇ, ਇਹ ਅਸਮਤਾ ਬਿਰਤੀ ਹੈ। ਸਮਤਾ ਅਵਿਦਿਆ, ਸਮਤਾ ਰਾਗ, ਕਿਸੇ ਨਾਲ ਬਿਨਾਂ ਕਾਰਨ ਤੋਂ ਐਵੇਂ ਮੋਹ ਚ ਰੁੜੇ ਰਹਿਣਾ, ਰੋਂਦੇ ਫਿਰਨਾ ਉਹਦੇ ਮਗਰ ਮਗਰ ਬਿਨਾਂ ਹੀ ਮਤਲਬ ਤੋਂ, ਇਹਦਾ ਨਾਂ ਰਾਗ ਹੈ। ਅਤੇ ਕਿਸੇ ਨਾਲ ਬਿਨਾਂ ਕਾਰਨ ਤੋਂ ਵੈਰ ਕਰੀ ਜਾਣਾ, ਇਹਦਾ ਨਾਂ ਦ્વੈਸ਼ ਹੈ।
ਵਾਹਿਗੁਰੂ
ਅਤੇ ਇਸ ਅਭਿਨਿਵੇਸ਼ ਉਲਟਾ ਹਠ ਹੋਣਾ, ਜੋ ਵੇਦ ਸ਼ਾਸਤਰ ਕਹਿੰਦੇ ਉਹਨੂੰ ਉਲਟਾ ਹਠ ਕਰਨਾ ਕਿ ਜੀਵ ਇਸ ਦਾ ਭੇਦ ਹੀ ਸੱਤ ਹੈ। ਇਸ ਪ੍ਰਕਾਰ ਦਾ ਵੀ ਨਿਵੇਸ਼ ਉਲਟਾ ਹਠ, ਅਬ ਹਿਰਦੇ ਦੇ ਅੰਦਰ ਨਿਵੇਸ਼ ਉਲਟਾ ਹਠ ਹੋਣਾ, ਇਹ ਪੰਜ ਕਲੇਸ਼ ਜੋਗੀਆਂ ਨੇ ਮੰਨੇ ਹੈ। ਤੇ ਆਪ ਹਜ਼ੂਰ ਫਰਮਾਉਂਦੇ ਹਨ,
ਮਿਟਹਿ ਕਲੇਸ਼ ਸੁਖੀ ਹੋਏ ਰਹੀਐ।
ਇਹ ਪੰਜ ਪ੍ਰਕਾਰ ਦੇ ਕਲੇਸ਼ ਜਿਹੜੇ ਜੋਗੀਆਂ ਨੇ ਮੰਨੇ ਹੈ, ਇਹਨਾਂ ਪੰਜਾਂ ਕਲੇਸ਼ਾਂ ਦੀ ਨਿਵਰਤੀ ਜੋਗੀਆਂ ਨੂੰ ਮੁਕਤੀ ਮੰਨੀ ਹੈ। ਸੋ ਹਜ਼ੂਰ ਫਰਮਾਉਂਦੇ ਹਨ,
ਮਿਟਹਿ ਕਲੇਸ਼ ਸੁਖੀ ਹੋਏ ਰਹੀਐ।
ਇਹ ਭਾਈ ਇਹ ਕਲੇਸ਼ ਵੀ ਮਿਟ ਜਾਂਦੇ ਹੈ, ਸੁਖ ਦੇ ਸਹਿਤ ਹੋ ਕੇ ਪਰਮਾਰਥ ਦੇ ਵਿੱਚ ਪ੍ਰਤਿਸ਼ਠਿਤ ਹੋ ਰਹੀਦਾ ਹੈ।
ਐਸਾ ਦਾਤਾ ਸਤਿਗੁਰ ਕਹੀਐ।
ਇਹੋ ਜਿਹੀਆਂ ਗੁਣਾਂ ਦੇ ਦਾਤੇ ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਗੁਰੂ ਕਲਗੀਧਰ ਜੀ ਕਹੀਦੇ ਹਨ।
ਸੋ ਸੁਖ ਦਾਤਾ ਜੇ ਨਾਮ ਜਪਾਵੈ,
ਉਹੀ ਸਤਿਗੁਰੂ ਸੁਖਾਂ ਦਾ ਦਾਤਾ ਹੈ ਜੋ ਨਮਸਕਾਰ ਗੁਰਦੇਵ ਕੋ ਸਤਿਨਾਮ ਜਿਨ ਮੰਤਰ ਦ੍ਰਿੜਾਇਆ, ਜੋ ਮਹਾਰਾਜ ਦੇ ਨਾਮ ਨੂੰ ਜਪਾਉਂਦੇ ਹਨ।
ਕਰ ਕਿਰਪਾ ਤਿਸ ਸੰਗ ਮਿਲਾਵੈ।
ਇਹ ਮਹਾਰਾਜ ਕਿਰਪਾ ਕਰਕੇ ਤਿਸ ਵਾਹਿਗੁਰੂ ਦੇ ਨਾਲ ਸਤਿਗੁਰੂ ਜੀ ਮੇਲ ਦਿੰਦੇ ਹੈ। ਹੇ ਪਰਮੇਸ਼ਰ, ਤੂੰ ਕਿਰਪਾ ਕਰਕੇ ਤਿੰਨਾਂ ਸਤਿਗੁਰਾਂ ਦੇ ਨਾਲ ਸਾਨੂੰ ਮੇਲਣਾ ਕਰੇ।
ਰਹਾਉ ਜਿਸ ਹੋਏ ਦਇਆਲ ਤਿਸ ਆਪ ਮਿਲਾਵੈ।
ਜਿਨ੍ਹਾਂ ਤੇ ਪਰਮੇਸ਼ਰ ਤੂੰ ਦਿਆਲੂ ਹੁੰਦਾ, ਉਹਨਾਂ ਨੂੰ ਆਪ ਸਤਿਗੁਰਾਂ ਦੇ ਨਾਲ ਮੇਲ ਦਿੰਦਾ, ਨਿਸ਼ਕਾਮ ਕਰਮਾਂ ਕਰਕੇ ਦਿਆਲਤਾ ਹੁੰਦੀ ਤੇਰੀ।
ਸਰਬ ਨਿਧਾਨ ਗੁਰੂ ਤੇ ਪਾਵੈ।
ਉਹ ਪੁਰਖ ਫਿਰ ਸਾਰੇ ਖਜ਼ਾਨੇ ਸਤਿਗੁਰਾਂ ਦੇ ਪਾਸੋਂ ਰਿੱਧੀਆਂ ਦੇ, ਸਿੱਧੀਆਂ ਦੇ, ਨੌ ਨਿਧੀਆਂ ਦੇ, ਸਾਰੇ ਵਿਰਾਗ ਵਿਵੇਕ ਆਦਿਕ, ਮੁਕਤੀ ਇੱਛਾ, ਮੋਖ ਇੱਛਾ ਆਦਿਕ, ਸਰਵ ਧਿਆਸਨ ਤੱਤ ਦਾ ਸੋਧਨ ਆਦਿਕ, ਸਾਰੇ ਨੌ ਨਿਧੀਆਂ, 18 ਸਿੱਧੀਆਂ ਅਤੇ ਇਸੇ ਪ੍ਰਕਾਰ ਸ਼ਲੋਕ ਸਰੂਪ ਸੁਜੂਜ ਮੁਕਤੀਆਂ ਆਦਿਕਾਂ ਦੇ, ਧਰਮ ਅਰਥ ਕਾਮ ਮੋਖ ਆਦਿਕਾਂ ਦੇ ਸਾਰੇ ਖਜ਼ਾਨੇ ਗੁਰਾਂ ਦੇ ਪਾਸੋਂ ਪਾ ਲੈਂਦਾ ਹੈ ਉਹ ਪੁਰਖ।
ਆਪ ਤਿਆਗ ਮਿਟੈ ਆਵਣ ਜਾਣਾ।
ਹਜ਼ੂਰ ਸਿੱਖਿਆ ਦਿੰਦੇ ਨੇ, ਹੇ ਸਿੱਖ, ਆਪਾ ਭਾਵ ਅੰਦਰੋਂ ਛੱਡ ਦੇ, ਆਪਣੇ ਆਪ ਨੂੰ ਦੇਹ ਨਾ ਮੰਨ, ਤੇਰਾ ਆਉਣਾ ਜਾਣਾ ਜੰਮਣ ਮਰਨ ਮਿਟ ਜਾਏਗਾ।
ਸਾਧ ਕੈ ਸੰਗ ਪਾਰ ਬ੍ਰਹਮ ਪਛਾਣਾ।
ਸਾਧੂਆਂ ਦੀ ਸੰਗਤ ਕਰਕੇ ਜਿਨ੍ਹਾਂ ਨੇ ਆਪਾ ਭਾਵ ਤਿਆਗਿਆ ਹੈ ਤੇ ਪਾਰਬ੍ਰਹਮ ਨੂੰ ਪਛਾਣਿਆ ਹੈ, ਉਹਨਾਂ ਦਾ ਆਉਣਾ ਜਾਣਾ ਮਿਟ ਗਿਆ। ਉਹ ਜੰਮਦੇ ਨਹੀਂ, ਮਰਦੇ ਨਹੀਂ ਹਨ, ਨਾ ਕੋਈ ਜਨਮ ਨਾ ਕਿਸੇ ਮਰੈ।
ਜਨ ਊਪਰ ਪ੍ਰਭ ਭਏ ਦਇਆਲ।
ਆਪਣੇ ਜਨਾਂ ਉੱਪਰ ਸੱਚੇ ਪਾਤਸ਼ਾਹ ਦਿਆਲੂ ਹੋਏ ਹਨ।
ਜਨ ਕੀ ਟੇਕ ਏਕ ਗੋਪਾਲ।
ਜਨਾਂ ਦੀ ਤਾਂ ਟੇਕ ਓਟ ਇੱਕ ਗੋਪਾਲ ਪਰਮੇਸ਼ਰ ਹੀ ਰੱਖਿਆ ਹੋਇਆ, ਹੋਰ ਸਾਰੀਆਂ ਓਟਾਂ ਛੱਡ ਦਿੱਤੀਆਂ ਹਨ।
ਏਕਾ ਲਿਵ ਏਕੋ ਮਨ ਭਾਉ।
ਇੱਕੇ ਦੀ ਲਿਵ ਆਸਰੇ ਬਿਰਤੀ ਰਹਿੰਦੀ ਹੈ ਮਨ ਦੀ, ਇੱਕੇ ਦਾ ਮਨ ਵਿੱਚ ਭਾਵ ਪ੍ਰਕਾਸ਼ ਹੈ, ਇੱਕੇ ਦਾ ਮਨ 'ਚ ਭਾਵਨਾ ਹੈ, ਇੱਕੇ ਦੀ ਲਿਵ ਤਨ ਕਰਕੇ ਲਾਉਂਦੇ ਹਨ, ਇੱਕੇ ਦਾ ਮਨ 'ਚ ਭਾਵ ਭਾਵਨਾ ਧਾਰਦੇ ਹਨ।
ਸਰਬ ਨਿਧਾਨ ਜਨ ਕੈ ਹਰ ਨਾਉ।
ਮਹਾਰਾਜ ਦੇ ਜਨਾਂ ਤੋਂ ਪਰਮੇਸ਼ਰ ਦਾ ਨਾਮ ਹੀ ਸਾਰੇ ਖਜ਼ਾਨੇ ਨਿਧੀਆਂ ਦਾ ਘਰ ਹੈ।
ਪਾਰ ਬ੍ਰਹਮ ਸਿਉ ਲਾਗੀ ਪ੍ਰੀਤ।
ਗੁਰਮੁਖਾਂ ਦੀ ਪਾਰਬ੍ਰਹਮ ਪਰਮੇਸ਼ਰ ਦੇ ਨਾਲ ਪ੍ਰੀਤੀ ਲੱਗੀ ਹੋਈ ਹੈ।
ਨਿਰਮਲ ਕਰਨੀ ਸਾਚੀ ਰੀਤ।
ਉਹਨਾਂ ਦੀ ਕਮਾਈ ਜਿਹੜੀ ਹੈ ਲਾਲਚ ਲਿਪਸਾ ਵਾਲੀ ਨਿਰਮਲ ਉਜਲ ਕਰਨੀ ਹੈ, ਲਾਲਚ ਤੇ ਲਿਪਸਾ ਆਦਿਕਾਂ ਤੋਂ ਰਹਿਤ ਹੈ, ਉਜਲ ਕਰਨੀ ਹੈ ਭਾਵ ਭਗਤੀ ਦੀ। ਸੱਚੀ ਉਹਨਾਂ ਦੀ ਮਰਜ਼ਾਦਾ ਹੈ, ਸਤਿਗੁਰਾਂ ਦੇ ਪਰਨੇ ਰਹਿੰਦੇ ਸਨਮੁਖ ਹੋ ਕੇ।
ਗੁਰ ਪੂਰੈ ਮੇਟਿਆ ਅੰਧਿਆਰਾ।
ਸੱਚੀ ਹੈ ਕਰਨੀ ਉਹਨਾਂ ਦੀ ਭਾਵ ਭਗਤੀ ਰੂਪ ਤੇ ਸੱਚੀ ਰੀਤ ਉਹਨੇ ਨਿਸ਼ਕਾਮ ਕਰਮ ਰੂਪ।
ਗੁਰ ਪੂਰੈ ਮੇਟਿਆ ਅੰਧਿਆਰਾ।
ਪੂਰਿਆਂ ਗੁਰਾਂ ਨੂੰ ਉਹਨਾਂ ਦੇ ਅੰਦਰੋਂ ਅਗਿਆਨ ਦਾ ਹਨੇਰਾ ਮੇਟ ਦਿੱਤਾ ਹੈ।
ਨਾਨਕ ਕਾ ਪ੍ਰਭ ਅਪਰ ਅਪਾਰਾ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਉਹ ਪ੍ਰਭੂ ਸਾਡਾ ਅਪਰ ਪ੍ਰਕਿਰਤੀ ਦਾ ਅਪਰ ਉਰੇ ਹੈ, ਉਹ ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਪਰੇ ਹੈ।